ਮਨੁੱਖ ਸਮਝੇ ਨਾ ਤੇ ਗੱਲ ਵੱਖਰੀ, ਨਹੀਂ ਤੇ ਸਾਰੀ ਗੁਰਬਾਣੀ ਵਿੱਚ ਸਾਨੂੰ ਗੁਰੂ ਸਾਹਿਬਾਨਾਂ ਨੇ ਸਮਝਾਇਆ ਹੀ ਇਹ ਹੈ। ਹਜ਼ੂਰ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਭਗਤ ਕਬੀਰ ਸਾਹਿਬ ਆਪਣੀ ਪਾਵਨ ਬਾਣੀ ਵਿੱਚ ਜ਼ਿਕਰ ਕਰਦੇ ਨੇ, ਆਖਣ ਲੱਗੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਕਹਿੰਦੇ ਮਨੁੱਖ ਬੜੇ ਬੜੇ ਤਰੀਕਿਆਂ ਦੇ ਨਾਲ, ਬੜੇ ਬੜੇ ਢੰਗ ਦੇ ਨਾਲ ਪਰਾਇਆ ਧਨ ਆਪਣੇ ਘਰ ਵਿੱਚ ਲੈ ਕੇ ਆਉਂਦਾ, ਕਿਸੇ ਨਾਲ ਠੱਗੀ ਕਰਕੇ, ਕਿਸੇ ਨਾਲ ਧੋਖਾ ਕਰਕੇ, ਕਿਸੇ ਨਾਲ ਫਰੇਬ ਕਰਕੇ। ਪਰ ਭਗਤ ਸਾਹਿਬ ਕਹਿੰਦੇ ਫਿਰ ਉਹ ਧਨ ਦਾ ਕੀ ਕਰਦਾ? ਸੁਤ ਦਾਰਾ ਪਹਿ ਆਨ ਲੁਟਾਵੈ, ਲਿਆ ਕੇ ਆਪਣੇ ਧੀਆਂ ਪੁੱਤਰਾਂ ਤੇ, ਆਪਣੀ ਇਸਤਰੀ ਤੇ, ਆਪਣੇ ਪਰਿਵਾਰ ਤੇ ਉਹ ਧਨ ਲੁਟਾਉਂਦਾ ਹੈ। ਪਰ ਭਗਤ ਜੀ ਸਮਝਾਉਂਦੇ ਨੇ, ਭਾਈ ਸੁਚੇਤ ਹੋ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਭਾਈ ਇਹ ਜਿਹੜੇ ਤੂੰ ਪਾਪ ਕਰ ਰਿਹਾ, ਕਿਸੇ ਨਾਲ ਠੱਗੀ ਕਰਕੇ, ਕਿਸੇ ਨਾਲ ਧੋਖਾ ਕਰਕੇ, ਕਿਸੇ ਨਾਲ ਫਰੇਬ ਕਰਕੇ ਇਹ ਮਾਇਆ ਆਪਣੇ ਘਰ ਵਿੱਚ ਲੈ ਕੇ ਆ ਰਿਹਾ ਨਾ, ਇਹ ਧਨ ਜ਼ਹਿਰ ਰੂਪੀ ਧਨ ਹੈ। ਤੇ ਜਿਹੜਾ ਮਨੁੱਖ ਜ਼ਹਿਰ ਇਕੱਠਾ ਕਰੇ, ਜ਼ਹਿਰ ਕਿਸੇ ਦਾ ਭਲਾ ਨਹੀਂ ਕਰਦਾ। ਸਤਿਗੁਰੂ ਦੀ ਪਾਵਨ ਬਾਣੀ ਦੇ ਬਚਨ ਨੇ, ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਗੁਰੂ ਕੀ ਸਿੱਖ ਸੰਗਤ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੇ ਭਾਈ ਮਰਦਾਨਾ ਜੀ ਕਿਸੇ ਨਗਰ ਦੇ ਵਿੱਚ ਕੀਰਤਨ ਆਰੰਭ ਕਰਨ ਲੱਗੇ। ਗੱਲ ਕੇਵਲ ਸਮਝਾਉਣ ਵਾਸਤੇ ਹੈ। ਬਹੁਤ ਸਾਰੀਆਂ ਥਾਵਾਂ ਤੇ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਦੇ ਰਾਹੀਂ ਸਾਨੂੰ ਬਹੁਤ ਵੱਡੇ ਸਿਧਾਂਤ ਬਖਸ਼ੇ। ਸਤਿਗੁਰੂ ਕੀਰਤਨ ਦੀ ਆਰੰਭਤਾ ਕਰਨ ਲੱਗੇ ਤੇ ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਆਖਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ, ਅੱਗੇ ਜਦੋਂ ਆਪਾਂ ਕੀਰਤਨ ਕਰਦੇ ਆ ਨਾ, ਤੇ ਸੰਗਤਾਂ ਭੇਟਾਵਾਂ ਸਾਨੂੰ ਅਰਪਣ ਕਰਦੀਆਂ, ਤੇ ਅਸੀਂ ਜਾਣ ਲੱਗਿਆਂ ਸਾਰੀਆਂ ਭੇਟਾਵਾਂ, ਸਾਰਾ ਧਨ ਉਹ ਸੰਗਤਾਂ ਦੇ ਵਿੱਚ, ਗਰੀਬਾਂ ਦੇ ਵਿੱਚ ਵੰਡ ਜਾਈਦਾ। ਪਰ ਸੱਚੇ ਪਾਤਸ਼ਾਹ ਮਹਾਰਾਜ, ਅੱਜ ਜਦੋਂ ਸੰਗਤ ਨੇ ਸਾਨੂੰ ਭੇਟਾਵਾਂ ਅਰਪਣ ਕੀਤੀਆਂ ਨਾ, ਤੇ ਸੱਚੇ ਪਾਤਸ਼ਾਹ ਮੈਂ ਸਾਰੀਆਂ ਭੇਟਾਵਾਂ ਪੰਡ ਬੰਨ੍ਹ ਕੇ ਆਪਣੇ ਨਾਲ ਲੈ ਜਾਣੀਆਂ।
ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾਏ ਤੇ ਆਖਣ ਲੱਗੇ, ਭਾਈ ਮਰਦਾਨਿਆ, ਇਹ ਭੇਟਾਵਾਂ ਆਪਾਂ ਕੀ ਕਰਨੀਆਂ? ਪਰ ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ, ਅੱਜ ਇਹ ਭੇਟਾਵਾਂ ਮੈਂ ਨਾਲ ਲੈ ਕੇ ਜਾਣੀਆਂ। ਅਸਲ ਮਾਇਨੇ ਵਿੱਚ ਸਮਝਾਉਣਾ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਹੀ ਸੀ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤੇ ਸਾਰੀਆਂ ਪੰਡਾਂ ਬੰਨ੍ਹ ਕੇ ਤੇ ਭਾਈ ਮਰਦਾਨਾ ਜੀ ਨੇ ਇੱਕ ਵੱਡੀ ਪੰਡ ਤਿਆਰ ਕਰਕੇ ਸਿਰ ਤੇ ਚੁੱਕ ਲਈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੁਰੇ ਜਾਂਦੇ ਤੇ ਭਾਈ ਮਰਦਾਨਾ ਜੀ ਹੌਲੀ ਹੌਲੀ ਕਰਦਿਆਂ ਸਤਿਗੁਰੂ ਤੋਂ ਪਿੱਛੇ ਰਹਿ ਜਾਂਦੇ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹ ਭਾਈ ਮਰਦਾਨਾ ਜੀ ਨੂੰ ਨਾਲ ਰਲਾ ਲੈਂਦੇ ਰੁਕ ਕੇ, ਤੇ ਹੌਲੀ ਹੌਲੀ ਕਰਦਿਆਂ ਭਾਈ ਮਰਦਾਨਾ ਜੀ ਫੇਰ ਪਿੱਛੇ ਰਹਿ ਜਾਂਦੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨੇ ਨੂੰ ਆਖਣ ਲੱਗੇ, ਮਰਦਾਨਿਆਂ ਕੀ ਗੱਲ, ਅੱਗੇ ਤੇ ਕਈ ਵਾਰੀ ਸਾਡੇ ਤੋਂ ਵੀ ਅੱਗੇ ਤੁਰ ਜਾਂਦੇ ਤੁਰਦਿਆਂ ਤੁਰਦਿਆਂ, ਪਰ ਅੱਜ ਤੁਸੀਂ ਇੰਨੀ ਪਿੱਛੇ ਕਿਉਂ ਰਹਿ ਗਏ? ਭਾਈ ਮਰਦਾਨਾ ਜੀ ਕੋਲ ਆਏ ਤੇ ਜਿਹੜੀ ਸਿਰ ਤੇ ਪੰਡ ਬੰਨੀ ਸੀ ਨਾ, ਵਗਾ ਕੇ ਹੇਠਾਂ ਜ਼ਮੀਨ ਤੇ ਮਾਰੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਖਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ, ਆ ਜਿਹੜੀ ਪਦਾਰਥਾਂ ਦੀ ਪੰਡ ਬੰਨ੍ਹ ਕੇ ਮੈਂ ਸਿਰ ਤੇ ਚੁੱਕ ਲਈ ਹੈ ਨਾ, ਸੱਚੇ ਪਾਤਸ਼ਾਹ, ਇਹ ਤੁਹਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਤੁਰਨ ਹੀ ਨਹੀਂ ਦਿੰਦੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮਿੱਠਾ ਜਿਹਾ ਮੁਸਕਰਾ ਪਏ, ਹੱਸ ਕੇ ਆਖਣ ਲੱਗੇ, ਮਰਦਾਨਿਆਂ, ਤੂੰ ਤੇ ਪਦਾਰਥਾਂ ਦੀ ਪੰਡ ਬੰਨ੍ਹ ਕੇ ਸਿਰ ਤੇ ਚੁੱਕੀ ਆ ਤੇ ਤੂੰ ਆਪਣੇ ਗੁਰੂ ਨਾਲ ਕਦਮ ਨਾਲ ਕਦਮ ਮਿਲਾ ਕੇ ਨਹੀਂ ਤੁਰ ਸਕਦਾ। ਆਖਣ ਲੱਗੇ, ਜਿਨ੍ਹਾਂ ਨੇ ਗੁਨਾਹਾਂ ਦੀਆਂ, ਪਾਪਾਂ ਦੀਆਂ, ਅਪਰਾਧਾਂ ਦੀਆਂ ਪੰਡਾਂ ਬੰਨ੍ਹ ਕੇ ਸਿਰ ਤੇ ਚੁੱਕੀਆਂ ਹੋਣਗੀਆਂ, ਉਹ ਆਪਣੇ ਗੁਰੂ ਨਾਲ ਕਦਮ ਨਾਲ ਕਦਮ ਮਿਲਾ ਕੇ ਕਿਵੇਂ ਤੁਰਨਗੇ? ਗੁਰੂ ਕੀ ਸਿੱਖ ਸੰਗਤ, ਭਗਤ ਕਬੀਰ ਸਾਹਿਬ ਜੀ ਦਾ ਪਾਵਨ ਬਚਨ ਹੈ। ਆਖਣ ਲੱਗੇ, ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਡੋਬੇ ਜਿਨ ਸਿਰ ਭਾਰ। ਜਿਨ੍ਹਾਂ ਦੇ ਸਿਰ ਤੇ ਗੁਨਾਹਾਂ ਦੀਆਂ ਪੰਡਾਂ ਬੰਨੀਆਂ ਸਨ, ਉਹ ਲੋਕ ਇਸ ਭਵ ਸਾਗਰ ਵਿੱਚ ਡੁੱਬ ਗਏ, ਉਹਨਾਂ ਦੇ ਬੇੜੇ ਪਾਰ ਨਹੀਂ ਹੋਏ।